ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲਓ ਜੀ ਵਾਹਿਗੁਰੂ ਜੀ, ਸਵੇਰ ਦੇ ਕੰਮ ਸ਼ੁਰੂ। ਚਾਹ ਬਣਾ ਲਈ ਹੈ ਇੱਧਰ ਇੱਧਰ ਦੁੱਧ ਪਾ ਕੇ ਆਉਣੀ ਆ ਮਾਣੋ ਬਿੱਲੀ ਨੂੰ ਮੈਂ। ਤੇ ਲਓ ਜੀ, ਇਹਨੂੰ ਦੁੱਧ ਪਾ ਦਾਂ। ਰਾਤ ਹਨੇਰੀ ਬਹੁਤ ਆਈ ਸੀਗੀ, ਹਵਾ ਦੇਖੋ ਪੱਤੇ ਡਿੱਗੇ ਪਏ ਨੇ ਬਹੁਤ ਜ਼ਿਆਦੇ। ਅੱਜ ਮਾਣੋ ਆ ਗਈ ਕਿੱਧਰੋਂ ਹੀ, ਪਤਾ ਨਹੀਂ ਕਿੱਧਰੋਂ ਆ ਗਈ ਅੱਜ, ਕਈ ਦਿਨਾਂ ਪਿੱਛੋਂ ਆਈ ਆ। ਤੇ ਲਓ ਇੱਧਰ ਨਿੱਕੇ ਨਿੱਕੇ ਨਾ ਬੱਚੇ ਆਪਣੀ ਕਣਕ 'ਚ ਸੂਈ ਪਈ ਸੀਗੀ ਕੁੱਤੀ ਡੌਗੀ, ਇਹਦੇ ਬੱਚੇ ਨੇ ਛੇ ਸੱਤ ਚੱਕ ਕੇ ਲਿਆਂਦੇ ਨੇ। ਹੁਣ ਵੱਢਣੀ ਅੱਜ ਕਣਕ, ਕਣਕ ਵੱਢਣੀ ਆ। ਇਹ ਇੰਨਾ ਸ਼ੁਕਰ ਦਿਖ ਗਏ ਵਿਚਾਰੇ, ਨਹੀਂ ਵਿੱਚੇ ਜਿਹਨੂੰ ਰੱਬ ਰੱਖਣ ਵਾਲਾ ਹੈ ਨਾ, ਬਚ ਗਏ, ਨਹੀਂ ਪਤਾ ਨਹੀਂ ਲੱਗਣਾ ਸੀਗਾ, ਵਿਚਾਲੇ ਸੀਗੇ ਇਹ। ਕਿਸੇ ਨੇ ਦੱਸਤਾ ਉਰੇ ਲਵੇ, ਕਹਿੰਦੇ ਇੱਥੇ ਕੁੱਤੀ ਸੂਈ ਵੀ ਆ ਤੁਹਾਡੇ, ਸੱਤ ਬੱਚੇ ਨੇ। ਪਹਿਲਾਂ ਚੱਕ ਕੇ ਲਿਆਂਦੇ, ਹੁਣ ਇਹ ਰੋਂਦੇ ਨੇ ਵਿਚਾਰੇ। ਹੁਣ ਉਰੇ ਲਿਆ ਕੇ ਰੱਖੇ ਨੇ, ਇਹਨੇ ਉਰੇ ਰੱਖਦੇ ਨੇ, ਫਿਰ ਪਰਾਂ ਰੱਖੇ ਆਉਣਗੇ ਕਿਤੇ ਸੌਂ 'ਚ ਜਾਂ ਕੁੱਤੇ ਲੈ ਜੂਗੇ ਆਪਦੇ ਬੱਚਿਆਂ ਨੂੰ। ਇਹ ਦੇਖੋ ਨਿੱਕੇ ਨਿੱਕੇ, ਅੱਖਾਂ ਵੀ ਨਹੀਂ ਖੁੱਲ੍ਹੀਆਂ, ਲਾਲ ਲਾਲ ਪੈਰ ਨੇ ਹਲੇ, ਅੱਖਾਂ ਖੁੱਲ੍ਹੀਆਂ ਨੇ, ਨਿੱਕੇ ਨਿੱਕੇ ਨੇ, ਛੋਟੇ ਨੇ ਜਮਾਂ ਹੀ, ਕੱਲ੍ਹ ਕੁੱਲ ਹੋਏ ਹੋਣੇ ਵਿਚਾਰੇ, ਰੋ ਰਹੇ ਨੇ ਹੁਣ, ਚੂੰ ਚੂੰ ਕਰ ਰਹੇ ਨੇ ਕਿਵੇਂ। ਇੱਥੇ ਰੱਖਦੇ ਨੇ ਲੁਕੋ ਕੇ। ਚਲੋ ਜੀ, ਇੱਧਰ ਆ ਗਈ ਹੁਣ ਕੰਪੈਨ, ਘੰਟੇ ਕੁ ਬਾਅਦ ਆ ਗਈ ਸੀਗੀ ਕੰਪੈਨ ਕਣਕ ਵੱਢਣ। ਵਧੀਆ ਰਹੇ ਚੱਕ ਲਿਆਂਦੇ ਬੱਚੇ, ਨਹੀਂ ਬੱਚੇ ਮਿੱਧੇ ਜਾਂਦੇ, ਮਰ ਜਾਂਦੇ ਵਿਚਾਰੇ ਨੇ। ਦੇਖੋ ਕਣਕ ਆਈ ਆ ਲੇਟ ਥੋੜ੍ਹੀ ਜਿਹੀ ਉਂਝ ਕਣਕ ਮਸ਼ੀਨ ਦੇਖਦੇ ਸੀਗੇ ਵੀ ਆਉਣ ਵਾਲੀ ਆ, ਇੰਨਾ ਸ਼ੁਕਰ ਦੇਖ ਲਏ, ਬਚ ਗਏ ਨਹੀਂ ਵਿਚਾਰੇ। ਦੇਖੋ ਤੈੜੇ ਜਾਂਦੇ ਵਿੱਚੇ, ਪਤਾ ਵੀ ਨਹੀਂ ਲੱਗਣਾ ਸੀਗਾ ਰੌਲੇ 'ਚ, ਕੰਪੈਨ ਦੇ 'ਚ, ਖ ਖੜਕੇ 'ਚ। ਇੱਥੇ ਹੁਣ ਕਣਕ ਵੱਢ ਰਹੀ ਸੀਗੀ ਆਪਣੀ, ਇੱਥੇ ਥੋੜ੍ਹੀ ਜਿਹੀ ਬੀਜੀ ਸੀਗੀ ਐਤਕੀ ਕਣਕ, ਅੱਗੇ ਬਰਸੀਨ ਹੁੰਦਾ, ਐਤਕੀ ਕਣਕ ਬੀਜ ਲਈ ਆਪਣੇ ਖਾਣ ਲਈ ਉਰੇ। ਅਤੇ ਬਾਕੀ ਜਿਹੜੀ ਦੂਜੇ ਖੇਤਾਂ 'ਚ ਤੀ ਉਹ ਮੰਡੀ 'ਚ ਚਲੇ ਗਈ, ਇਹ ਹੁਣ ਆਪਣੇ ਘਰੇ ਰੱਖ ਲਾਂਗੇ ਆਪਣੇ ਖਾਣ ਜੋਗੀ। ਬਿਨਾਂ ਰੇਹ ਸਪਰੇਅ ਤੋਂ ਆ ਇਹ ਬੀਜੀ ਐਤਕੀ, ਬਸ ਖੇਤ ਦਾ ਹੀ ਰੇਹ ਪਾਇਆ ਰੂੜੀ ਦਾ, ਸਪਰੇਅ ਸਪਰੂ ਕੁਛ ਨਹੀਂ ਕਰੀ ਹੈਗੀ ਇਹਨੂੰ। ਇਹ ਕਹਿੰਦੇ ਆਪਾਂ ਰੱਖ ਲਾਂਗੇ ਫਿਰ ਆਪਣੇ ਘਰ ਵਾਸਤੇ, ਨਾਲੇ ਇੱਥੇ ਬਰਸੀਨ ਉੱਗਲ ਜਾਂਦਾ ਸੀਗਾ, ਐਤਕੀ ਕਹਿੰਦੇ ਕਣਕ ਬੀਜ ਲੈਂਦੇ ਹਾਂ, ਇਹਦੇ ਕਰਕੇ ਕਣਕ ਬੀਜ ਲਈ ਸੀਗੀ ਆਪਣੇ ਉਰੇ। ਹੁਣ ਇਹ ਵੱਢ ਰਹੇ ਨੇ, ਇਹ ਗੇੜੇ ਆਲੇ ਦੁਆਲੇ ਵੱਢ ਰਿਹਾ ਸੀਗਾ ਭਾਈ ਕਣਕ ਜਿਹੜੀ ਸੜਦੇ ਸੀਗੇ ਆਲੇ ਦੁਆਲੇ, ਕੰਪੈਨ ਸੁੱਟਦੀ ਹੋਊਗੀ, ਉਹ ਵੱਢਦੇ ਨੇ। ਅਤੇ ਉਰੇ ਨੇੜੇ ਹੀ ਗਰਦ ਬਹੁਤ ਆ ਰਹੀ ਅੱਜ, ਇੱਧਰ ਨੂੰ ਲੰਘ ਰਿਹਾ, ਪੂਰਾ ਚੱਲ ਰਿਹਾ ਊਂ ਵੈਸੇ ਅੱਜ। ਅਤੇ ਲੋ ਜੀ, ਇਹ ਵੱਢ ਕੇ ਆਪਣੀ ਟਰੈਲੀ 'ਚ ਪਾ ਲੈਣਗੇ ਅਤੇ ਫਿਰ ਦੋ ਦਿਨ ਦੀ ਧੁੱਪ ਲਵਾ ਲੈਣਗੇ। ਜੇ ਧੁੱਪ ਹੋਈ ਨਹੀਂ ਇੱਕਣੇ ਟਰੈਲੀ 'ਚ ਰੱਖ ਲੈਣਗੇ ਇੰਨੇ, ਫਿਰ ਤੂੜੀ ਕਰਕੇ ਫੇਰ ਪਾ ਲਾਂਗੇ।
ਤੇ ਲੋ ਜੀ, ਅੱਗੇ ਤਾਂ ਸਾਟਰ ਵਾਲੇ 'ਚ ਸਿੱਟ ਲੈਂਦੇ ਨੇ, ਸਾਫ਼ ਕਰ ਲੈਂਦੇ ਨੇ। ਹੁਣ ਸਾਟਰ ਵਾਲਾ ਐਤਕੀ ਵਿਹਲਾ ਹੀ ਨਹੀਂ ਕਰਿਆ ਇਹਨਾਂ ਨੇ। ਐਤਕੀ ਇੱਕਣੇ ਰੱਖ ਲੈਂਦੇ ਆ ਕਹਿੰਦੇ ਇਹਨੇ, ਫਿਰ ਦੋ ਤਿੰਨ ਦਿਨ ਫਿਰ ਤੂੜੀ ਤਾੜੀ ਤੋਂ ਬਾਅਦ ਪਾ ਕੇ ਨਿਬੇੜ ਦਾਂਗੇ। ਪੰਦਰਾਂ ਦਿਨ ਪਈ ਰਹਿੰਦੀ ਆ ਅੱਗੇ ਤਾਂ, ਐਤਕੀ ਤੂੜੀ ਵੀ ਨਹੀਂ ਲੱਗੇ ਕਰਨ। ਤੇ ਲੋ ਜੀ, ਚਲੋ ਕਣਕ ਦਾ ਨਿਬੜ ਗਿਆ ਆਪਣਾ ਕੰਮ, ਖੇਤ ਵਾਲਾ ਤਾਂ ਨਿਬੜ ਗਿਆ, ਆਹ ਰਹਿ ਗਈ ਸੀਗੀ ਥੋੜ੍ਹੀ ਜਿਹੀ, ਇਹਦਾ ਵੀ ਨਿਬੜ ਜੂ ਅੱਜ, ਕੰਮ ਨਿਬੜ ਜੂ ਫਿਰ ਵਿਹਲੇ। ਤੇ ਥੋੜ੍ਹੀ ਉਹ ਜਗ੍ਹਾ ਉਰੇ ਤਾਂ ਆਪਣੀ ਬੀਜੀ ਵੀ ਆਪਣੇ ਜੋਗੀ ਆ, ਉਹ ਗਾਹਾਂ ਇੱਕ ਖੇਤ ਉਹ ਵੀ ਵੱਢ ਲਈ ਜੀ। ਲੋ ਜੀ, ਹੁਣ ਸ਼ਾਮ ਨੂੰ ਮੈਂ ਚਲੀ ਗਈ ਸੀਗੀ ਇੱਧਰ ਪਾਣੀ ਦੇਣ। ਮੈਂ ਕਿਹਾ ਇੱਧਰ ਲਸਣ ਲੂਸਣ ਆ ਜਿਹੜਾ ਬੇਲਾਂ ਬੀਜੀਆਂ ਵੀਆਂ ਨੇ, ਉਹਨਾਂ ਨੂੰ ਪਾਣੀ ਦੇ ਦੇਣੀ ਆ, ਨਾਲੇ ਜਿਹੜੇ ਬੀਜ ਨੇ ਇੱਕ ਦੋ ਹੋਰ ਲਾ ਦੇਣੀ ਆ ਦੁਬਾਰੇ ਦੁਬਾਰੇ ਲਾ ਕੇ ਇੱਧਰ ਪਾਣੀ ਛੱਡਤਾ ਸੀਗਾ ਮੈਂ। ਨਾਲੇ ਵੀ ਬੀਜ ਤੇ ਭਰਿੰਡੀਆਂ ਸੀਗੀਆਂ ਜਿਹੜੀਆਂ, ਭਰਿੰਡੀਆਂ ਦੇ ਬੀਜ, ਟਿੰਡੂਆਂ ਟੂੰਡੂਆਂ ਦੇ ਸਾਰੇ ਬੀਜ ਤੇ ਉੱਗਣੇ ਹੋਣਗੇ, ਉੱਗ ਜਾਣਗੇ, ਨਾ ਸਹੀ ਦੇਖੀ ਜਾਊਗੀ। ਪਹਿਲਾਂ ਵਾਲੀਆਂ ਭਰਿੰਡੀਆਂ ਤਾਂ ਉੱਗੀਆਂ ਆਈਆਂ ਵੈਸੇ, ਜਿਹੜੀਆਂ ਪਹਿਲੀਆਂ ਬੀਜੀਆਂ ਸੀਗੀਆਂ। ਇਹ ਘੀਏ ਦੀਆਂ ਵੀ ਉੱਗੀਆਂ ਆਈਆਂ, ਘੀਏ ਦੀਆਂ ਪਤਾ ਨਹੀਂ ਲੱਗਦਾ ਵੀ ਘੀਏ ਦੀਆਂ ਨੇ ਕਿ ਪੇਠੇ ਦੀਆਂ ਨੇ, ਬਾਅਦ 'ਚ ਪਤਾ ਲੱਗੂ। ਚਲੋ ਬੀਜ ਆਏ। ਹੁਣ ਆ ਗਈ ਸੀਗੀ ਮੈਂ ਅੰਦਰ, ਅੰਦਰ ਮੈਂ ਸ ਲਾਈਟ ਆ ਗਈ ਸੀਗੀ, ਹੁਣ ਮੈਂ ਸਬਜ਼ੀ ਬਣਾਉਣ ਲੱਗੀ ਸੀਗੀ। ਸਬਜ਼ੀ ਲਓ ਜੀ ਭੁੰਨ ਲਏ, ਅੱਜ ਮਿਰਚਾਂ ਹੀ ਪਾਊਂ, ਮਿਰਚਾਂ ਅਤੇ ਅਦਰਕ ਅਤੇ ਲਸਣ ਪੱਟ ਲਈ ਸੀਗੀ ਇੱਕ ਮੈਂ ਥੋੜ੍ਹਾ ਜਿਹਾ ਉਹ, ਅਤੇ ਇਹ ਪਾ ਲਏ ਮੂੰਗਰੇ। ਮੂੰਗਰੇ ਤੋੜ ਲਈ ਸੀਗੀ, ਕੁਛ ਕੱਲ੍ਹ ਤੋੜ ਲਈ, ਕੁਛ ਸਵੇਰੇ ਤੋੜ ਲਈ ਸੀਗੇ, ਲੱਗੇ ਵੇ ਸੀਗੇ ਕੱਚੇ ਕੱਚੇ ਨੇ, ਬਹੁਤ ਸੋਹਣੇ ਐਤਕੀ ਤਾਂ ਬਹੁਤ ਵਧੀਆ ਨੇ। ਮੈਂ ਸੜ ਤੇ ਅਤੇ ਪਰਸੋਂ ਕੁ ਤੋੜ ਲਏ ਅਤੇ ਥੋੜ੍ਹੇ ਜਿਹੇ ਹੋਰ ਜਿਹੜੇ ਅੱਜ ਤੋੜ ਲਏ। ਫਿਰ ਮੈਂ ਅੱਜ ਸਬਜ਼ੀ ਬਣਾ ਲੈਣੀ ਆ, ਦੋ ਡੰਗ ਸਰਜੂ ਆਪਣਾ, ਹੁਣ ਖਾ ਲਾਂਗੇ ਸਵੇਰੇ। ਅਤੇ ਇਹਨਾਂ ਨੂੰ ਫਰਾਈ ਕਰਦੀ ਹਾਂ ਮੈਂ, ਫਰਾਈ ਕਰਕੇ ਬਣਾਉਣੀ ਅੱਜ ਪਹਿਲਾਂ, ਮਸਾਲਾ ਤਿਆਰ ਕਰਕੇ ਨਹੀਂ, ਫਰਾਈ ਕਰਕੇ ਪਹਿਲਾਂ ਇਹਨਾਂ ਨੂੰ ਭੁੰਨ ਲੈਣੀ ਆ। ਆਲੂ ਪਾਉਂਗੀ ਬਾਅਦ 'ਚ। ਸਮਾਨ ਮੈਂ ਪਹਿਲਾਂ ਚੀਰ ਗਈ ਸੀਗੀ, ਦਿਨ 'ਚ ਰੱਖ ਲਿਆ ਸੀਗਾ ਚੀਰ ਕੇ। ਅਤੇ ਲਓ ਜੀ ਆਲੂ ਪਾ ਤੇ, ਆਲੂ ਪਾ ਕੇ ਹੁਣ ਮਿਕਸ ਕਰਤਾ ਇਹਨਾਂ ਨੂੰ, ਰਲਾ ਤੀ ਇਹ ਚੰਗੀ ਤਰ੍ਹਾਂ। ਰਲਾ ਕੇ ਢੱਕ ਦੇਣੀ ਆ ਹੁਣ ਇਹਨੂੰ, ਥੋੜ੍ਹੀ ਜਿਹੀ ਗੈਸ ਕਰ ਦੇਣੀ ਆ ਘੱਟ, ਇਹਨੂੰ ਢੱਕ ਦੇਣੀ, ਇੰਨੇ ਰਿੱਝੂਗੀ। ਰਿੱਝ ਕੇ ਲਓ ਜੀ ਆਟਾ ਗੁੰਨਤਾ ਏ, ਆਟਾ ਗੁੰਨ ਕੇ ਰੱਖਤਾ, ਸਬਜ਼ੀ ਧਰਤੀ, ਲੂਣ ਮਿਰਚ ਪਾਉਂਗੀ ਫੇਰ। ਫਿਰ ਮੈਂ ਚਲੀ ਗਈ ਸੀਗੀ ਬਾਹਰ।
ਬੱਦਲ ਆ
ਕਰ ਲਿਆ ਹੁਣ ਘਰਾਂ ਦਾ ਨਹੀਂ ਕਰਦੇ ਹੁਣ ਚੱਲਿਆ ਫਿਰ ਭਰਾ
ਤੇ ਖੜਾਏ ਉਹ ਤਾਂ ਮੈਂ ਦੇਖਣਾ ਹੀ ਆ, ਪਾਣੀ ਮੈਂ ਕਰ ਦੂੰਗੀ। ਬੱਦਲ ਆ ਰਿਹਾ ਬਹੁਤ ਆ ਦੇ, ਕਿੰਨਾ ਬੱਦਲ ਆ ਰਿਹਾ ਹੈ। ਵਗ ਜਾਓ।
ਕੱਢ ਲਿਆ, ਕਰ ਲਿਆ।
ਕੱਢ ਲਿਆ ਹਾਂ। ਬੱਦਲ ਆ ਰਿਹਾ, ਉਹਦੇ ਮੂਹਰੇ ਬੈਠੂ ਉਹ।
ਤੇ ਲਓ ਜੀ ਟਰੈਕਟਰ ਲੈ ਕੇ ਲੰਘ ਗਏ, ਟਰੈਲੀ ਢੱਕਤੀ, ਪੱਲੀਆਂ ਬੰਨ੍ਹਤੀਆਂ ਵੀ ਕਈ ਵਾਰੀ ਬਿੱਲੀ ਬੁੱਲੀ ਕੋਈ ਗੰਦਾ ਗੁੰਦਾ ਕਰ ਦਿੰਦੀ ਆ। ਅਤੇ ਹੁਣ ਇਹ ਆਪਣੇ ਸਾਹਮਣੇ ਖੜ੍ਹਾਏ ਆਉਣਗੇ ਕਿਸੇ ਦੇ ਸ਼ੈੱਡ ਥੱਲੇ, ਇੰਨੇ ਦੋ ਦਿਨ ਖੜ੍ਹੀ ਰਹੂਗੀ, ਫਿਰ ਤੂੜੀ ਦਾ ਨਿਬੇੜ ਕੇ ਸੁਕਾ ਕੇ ਪਾ ਲਾਂਗੇ। ਅਤੇ ਲਓ ਜੀ ਮੈਂ ਵੀ ਆ ਗਈ ਸੀਗੀ ਅੰਦਰ, ਸਬਜ਼ੀ ਆਪਣੀ ਰਿੱਝ ਗਈ ਸੀਗੀ ਵੈਸੇ ਵਧੀਆ। ਅਤੇ ਹੁਣ ਪਾ ਲੈਣੀ ਆ ਥੋੜ੍ਹਾ ਜਿਹਾ ਨੂਣ, ਅੱਧਾ ਕੁ ਚਮਚਾ, ਅਤੇ ਅੱਧੀ ਚਮਚੀ ਹਲਦੀ।
ਪਾ ਕੇ ਹੁਣ ਇਹਨੂੰ ਮਿਕਸ ਕਰਦਾ ਮੈਂ, ਰਲਾ ਦਾਂ ਪਹਿਲਾਂ ਇਹਨੂੰ ਰੱਖ ਕੇ ਮਿਕਸ ਕਰਦਾ, ਰਲਾ ਤਾ। ਅਤੇ ਇੱਧਰ ਆ ਗਈ ਸੀਗੀ ਮਾਣੋ, ਮਾਣੋ ਨੂੰ ਮੈਂ ਰੋਟੀ ਪਾਉਂਦੀ ਸੀਗੀ। ਉੱਧਰ ਡੌਗੀ ਖੜ੍ਹੇ ਦੇਖਦੇ ਨੇ, ਡੌਗੀ ਮਾਣੋ ਨੂੰ ਘੂਰਦੇ ਸੀਗੇ, ਮਾਣੋ ਡਰਦੀ ਆ। ਜੇ ਦਰਵਾਜ਼ਾ ਖੁੱਲ੍ਹਾ ਹੁੰਦਾ ਫਿਰ ਤਾਂ ਡੌਗੀ ਆ ਜਾਂਦੇ, ਅਤੇ ਨਹੀਂ ਫਿਰ ਚਲੋ ਮਾਣੋ ਖਾ ਜੂਗੀ ਅੱਜ ਹੁਣ। ਅਤੇ ਲੋ ਜੀ, ਸਬਜ਼ੀ ਆਪਣੀ ਤਿਆਰ ਆ, ਰੋਟੀ ਪੱਕ ਗਈ, ਰੋਟੀ ਪਕਾ ਲਈ ਮੈਂ। ਸਬਜ਼ੀ ਅੱਜ ਸੁੱਕ ਭਰੂਰੀ ਜੀ ਬਹੁਤ ਸੋਹਣੀ ਬਣੀ ਆ, ਦੇਖਣ ਨੂੰ ਤਾਂ ਵਧੀਆ, ਖਾਣ ਨੂੰ ਦੇਖਦੇ ਹਾਂ ਕਿਵੇਂ ਬਣਦੀ ਆ। ਅਤੇ ਲਓ ਜੀ, ਪਾ ਕੇ ਲੈ ਕੇ ਜਾਂਦੀ ਹਾਂ ਮੈਂ। ਰੋਟੀਆਂ ਰੱਖਿਆ ਜੀ, ਪਾਣੀ ਰੱਖਿਆ ਜੀ, ਅਤੇ ਸਮਾਨ ਲੈ ਕੇ ਹੁਣ ਚੱਲਦੇ ਹਾਂ, ਖਾਂਦੇ ਹਾਂ ਰੋਟੀ ਸ਼ਾਮ ਦੀ। ਸ਼ਾਮ ਨੂੰ ਤਾਂ ਇਕੱਠੇ ਬਹਿ ਕੇ ਖਾ ਲੈਂਦੇ ਹਾਂ, ਸਵੇਰੇ ਬੇਟਾ ਖਾ ਕੇ ਲੰਘ ਜਾਂਦਾ, ਮੈਂ ਕਦੇ ਖਾਂਦੀ ਹਾਂ, ਇਹ ਕਦੇ ਖਾਂਦੇ ਨੇ। ਸ਼ਾਮ ਨੂੰ ਇਕੱਠੇ ਬਹਿ ਕੇ ਰੋਟੀ ਖਾਂਦੇ ਹਾਂ ਫਿਰ ਆਪਣੇ। ਅਤੇ ਹੁਣ ਗਰਮ ਗਰਮ ਪਾ ਕੇ ਲੈ ਜਾਂਦੀ ਹਾਂ ਮੈਂ। ਅਤੇ ਸ਼ਾਮ ਦਾ ਵੇਲਾ ਤਾਂ ਸ਼ੁਕਰ ਹੈ ਇਕੱਠੇ ਬਹਿ ਕੇ ਖਾ ਲਈਏ, ਦਿਨ 'ਚ ਤਾਂ ਕੋਈ ਕੋਈ ਟਾਈਮ ਹੁੰਦਾ, ਕੋਈ ਕਿਵੇਂ ਹੁੰਦਾ। ਅਤੇ ਲਓ ਜੀ, ਗਰਮ ਗਰਮ ਸਬਜ਼ੀ, ਅਤੇ ਫਿਰ ਪਾਉਣੀ ਆ ਘਿਓ ਉੱਪਰ। ਮੱਖਣ ਹੈ ਨਹੀਂ ਅੱਜ, ਹੁਣ ਘਿਓ ਪਾ ਲੈਣੀ ਆ ਦੋ ਦਿਨ, ਫਿਰ ਮਿ ਰਿੜਕਾਂਗੇ ਦੋ ਦਿਨ ਨੂੰ। ਅਤੇ ਲਓ ਜੀ, ਹੁਣ ਪਾ ਲਿਆ ਸਮਾਨ, ਸਮਾਨ ਪਾ ਕੇ ਲੈ ਕੇ ਚੱਲੀਏ। ਪਹਿਲਾਂ ਮੈਨੂੰ ਠੰਡੀ ਲੱਗੀ ਸੀਗੀ। ਅਤੇ ਲੋ ਜੀ, ਲੈ ਗਈ ਆ ਸਮਾਨ ਪਾ ਕੇ, ਖੀਰਾ ਚੀਰ ਲਿਆ ਅਤੇ ਚਟਣੀ ਚੱਕ ਲਿਆਈ। ਮੈਂ ਕਿਹਾ ਆ ਜਾਓ ਹੁਣ ਖਾ ਲਓ, ਬੇਟੇ ਨੂੰ ਹਾਕ ਮਾਰੀ ਸੀਗੀ।
ਟਾਈਮ ਸਿਰ ਪਹਿਲਾਂ ਰੋਟੀ ਖਾ ਲਿਆ ਕਰ ਸੋਨੀ, ਆ ਜਾ ਇੱਧਰ, ਭੱਜਿਆ ਉਰੇ।